ਬੰਦਾ ਮਿਹਨਤ ਕਰਦਾ, ਉਹਨੂੰ ਵੀ ਸਪੋਰਟ ਕਰੋ ਤੇ ਲਾਉਣ ਵਾਲੇ ਨੂੰ ਵੀ ਸਪੋਰਟ ਕਰੋ।
ਜੀ, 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 ਜੀ।
ਕੋਈ 5-7 ਰੁਪਈਆਂ ਪਿੱਛੇ ਨਾ ਕਰੋ, ਬਾਹਲਾ ਫਰਕ ਹੁੰਦਾ ਤਾਂ ਕਰਨ ਨੂੰ ਕਹੋ ਯਾਰ, ਥੋੜ੍ਹੇ ਬਹੁਤੇ।
ਹਾਂ, ਥੋੜ੍ਹੇ ਬਹੁਤੇ ਫਰਕ ਨਾਲ ਚੰਗੀ ਚੀਜ਼ ਤਾਂ ਖਾਓ। ਉਦਣ ਵੀ ਇਹੀ ਗੱਲ ਕੀਤੀ ਸੀ ਵੀ ਬਾਈ ਦੀ ਤੁਹਾਡੀ ਮਿਹਨਤ ਬਾਈ ਦੀ ਵਿਖਾਈ ਸੀ, ਸਾਰੇ ਮਿਹਨਤ ਕਰਦੇ ਆ। ਆ ਬਾਈ ਬਈ ਆਪਣੇ ਪਿੰਡ ਦਾ, ਉਦਣ ਵੀਡੀਓ ਬਣਾਈ ਸੀ ਬਾਈ ਦੀ ਤੇ ਮੁੰਡਾ ਹੈਗਾ ਸੀ ਇਹਦਾ ਬਿਮਾਰ, ਤੇ ਵੀਰ ਨੇ ਬਈ ਸਬਜ਼ੀ ਦਾ ਕੰਮ, ਆਪਾਂ ਸਬਜ਼ੀ ਲੈ ਕੇ ਦੇਣੀ ਸੀਗੀ। ਤੇ ਆ ਬਾਈ ਭਾਣੇ ਦਾ ਵੀਰ ਆਪਣਾ, ਜਿਹਦਾ ਆਪਾਂ ਪੌਡਕਾਸਟ ਬਣਾਇਆ ਸੀ, ਤੇ ਮੈਂ ਕਿਹਾ ਵੀ ਚਲੋ ਇਹਨੇ ਸਬਜ਼ੀ ਵੀਰ ਨੇ ਲੈਣੀ ਆ ਤੇ ਸਬਜ਼ੀ ਵੀਰ ਨੇ ਵੇਚਣੀ ਹੁੰਦੀ ਆ, ਤੇ ਮੈਂ ਕਿਹਾ ਹੋਵੇ ਨਾ ਤਾਂ ਬਾਈ ਤੋਂ ਹੀ ਦਵਾ ਦਿੰਨੇ ਆ। ਤੇ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਆ।
ਬਾਈ, ਬਹੁਤ ਬਹੁਤ ਧੰਨਵਾਦ। ਕੋਈ ਨਹੀਂ, ਚਲੋ ਜੇ ਆਪਣਾ ਕੋਈ ਭਰਾ ਕੋਈ ਕੰਮ ਕਰਦਾ ਯਾਰ।
ਹਾਂ, ਚਲੋ ਇਉਂ ਆ ਵੀ ਇਹਦੇ ਚੱਲ ਆਪਣੇ ਇਹਨੇ ਹੋਰ ਕਿਤੇ ਵੇਚਣੇ ਸੀਗੇ, ਇਹਦਾ ਰੁਜ਼ਗਾਰ ਆ, ਚੱਲ ਬਾਈ ਕੁਛ ਹਨਾ ਕਮਾਈ ਕਰ ਲੂਗਾ। ਤੇ ਇਹਦਾ ਮੁੰਡਾ ਹੈਗਾ ਬਿਮਾਰ, ਤੇ ਚਲੋ ਆਸ ਹੁੰਦੀ ਆ, ਬੰਦਾ ਬਾਈ ਮਿਹਨਤੀ ਆ। ਵੀਡੀਓ ਬਣਾਉਣ ਦਾ ਇਹੀ ਮਕਸਦ ਆ ਵੀ ਸਪੋਰਟ ਕਰਿਆ ਕਰੋ ਜਿਹੜੇ ਇਹ ਪਿੰਡਾਂ 'ਚ ਵੇਚਦਾ, ਨਾਥੇ ਵਾਲੇ ਜਾਂ ਧੂੜਕੋਟ ਹੀ ਵੇਚਦਾ।
ਧੂੜਕੋਟ ਤੇ ਨਾਥੇ।
ਹਾਂ, ਧੂੜਕੋਟ ਤੇ ਨਾਥੇ ਵਾਲੇ ਹੀ ਵੇਚਦਾ ਬਾਈ। ਤੇ ਜਿਹੜੇ ਤੁਸੀਂ ਵੀਡੀਓ ਦੇਖਦੇ ਆ ਬਾਈ, ਤੇ ਜਰੂਰ ਬਾਈ ਦੀ ਸਪੋਰਟ ਕਰਿਓ ਜੋ। ਉਹ ਵੀ ਹੈਲਪ ਹੋ ਸਕਦੀ ਤੇ ਜਰੂਰ ਤੁਸੀਂ ਹੈਲਪ ਕਰਿਆ ਜੋ। ਸਬਜ਼ੀ ਤਾਂ ਚਲੋ ਲੈਣੀ ਲੈਣੀ ਆ, ਉਹ ਵੀ ਵੀਰ ਦੀ ਬਾਈ ਹੈਲਪ ਤੁਸੀਂ ਕਰਨੀ ਆ। ਤੇ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਆ। ਕੱਲ੍ਹ ਬਾਈ ਨੂੰ ਫੋਨ ਲਾਇਆ ਸੀ, ਬਾਈ ਕਹਿੰਦਾ ਵੀ ਕੱਦੂ ਆਪਣੇ ਰਾਤ ਦੇ ਤੋੜੇ ਪਏ ਆ ਵਿੱਚ ਵੀਰ ਨੇ, ਤੇ ਅੱਜ ਸਵੇਰ ਦਾ ਫੋਨ ਲਾਈ ਜਾਂਦਾ, ਕਹਿੰਦਾ ਵੀ ਆਪਦੇ ਕੱਦੂ ਲੈ ਜਾਓ। ਤੇ ਬਾਈ ਦਾ ਵੀ ਧੰਨਵਾਦ। ਤੇ ਬਾਈ ਕੋਲੋਂ ਵੀ ਆ ਕੇ ਬਾਈ ਤੁਸੀਂ ਕੱਦੂ ਲਿਜਾ ਸਕਦੇ ਹੋ। ਕੱਦੂ ਬਾਈ ਤੁਹਾਨੂੰ ਉਦਣ ਵੀ ਵੀਡੀਓ 'ਚ ਕਿਹਾ ਸੀ, ਬਿਨਾਂ ਰੇਹ ਸਪਰੇਅ ਤੋਂ ਆ ਬਾਈ, ਵਧੀਆ ਕੱਦੂ ਆ। ਆਹ ਕੁਆਲਿਟੀ ਤੁਸੀਂ ਵੇਖ ਲਓ। ਤੇ ਬਾਈ ਨੂੰ ਅੱਜ ਰੇਹੜੀ 'ਚ ਇਹ ਆਪਾਂ ਕੱਦੂ ਪਾ ਦੇਣੇ ਆ। ਮੈਂ ਕਿਹਾ ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਆ ਹਾਲੇ, ਤੇ ਬਾਈ ਕਹਿੰਦਾ ਮੈਂ ਕੱਦੂ ਵੇਚ ਲੂੰਗਾ। ਤੇ ਬਾਈ ਤੇਰਾ ਧੰਨਵਾਦ। ਹੋਰ ਕੀ ਸੇਵਾ?
ਨਾ ਨਾ, ਬਸ ਬਾਈ।
ਬਾਈ ਕਹਿੰਦਾ ਬਾਈ ਕੋਈ ਸੇਵਾ ਨਹੀਂ ਗੀ, ਤੇ ਬਾਈ ਕਹਿੰਦਾ ਬਈ ਜੇ ਤੂੰ ਹੈਲਪ ਕਰ ਸਕਦਾ ਤੇ ਅਸੀਂ ਵੀ ਕਰ ਸਕਦੇ ਆਂ। ਬਾਈ ਗੱਲ ਇਹ ਨਹੀਂ ਹੁੰਦੀ, ਗੱਲ 10-20 ਰੁਪਈਆਂ ਦੀ ਨਹੀਂ, ਗੱਲ ਹੁੰਦੀ ਦਿਲ ਦੀ। ਤੇ ਕੋਈ 10ਾਂ ਦੀ ਵੀ ਦਿਲ ਨਾਲ ਚੀਜ਼ ਦੇ ਦੇ ਨਾ ਤੇ ਉਹੀ ਬਹੁਤ ਹੁੰਦੀ ਹੈ। ਤੇ ਬਾਈ ਕਹਿੰਦਾ ਵੀ ਜਿੰਨੇ ਵੀ ਤੁਹਾਨੂੰ ਕੱਦੂ ਚਾਹੀਦੇ, ਜਿੰਨੇ ਕੁ ਵੇਚ ਸਕਦਾ, ਬਾਈ ਕਹਿੰਦਾ ਵੀ ਓਨੇ ਕੁ ਤੁਸੀਂ ਲੈ ਜਾਓ ਕੱਦੂ। ਤੇ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਨਹੀਂ, ਕੋਈ ਗੱਲ ਨਹੀਂ।
ਤੇ
ਆਪਾਂ ਨੂੰ ਤਾਂ ਕੋਈ ਚੱਕਰ ਹੀ ਨਹੀਂ ਯਾਰ ਬਾਈ, ਮੈਂ
ਨਹੀਂ, ਬਾਕੀ ਉਹ ਹੁੰਦਾ, ਗੱਲ ਦਿਲ ਦੀ ਹੁੰਦੀ ਆ। ਹਰੇਕ ਬੰਦਾ ਨਹੀਂ ਕਹਿ ਸਕਦਾ ਹੁੰਦਾ। ਅੱਜ ਕੱਲ੍ਹ ਅਗਲਾ ਹਰੇਕ ਪੈਸੇ ਦੇ ਪਿੱਛੇ ਭੱਜਿਆ ਫਿਰਦਾ। ਬਾਕੀ ਕੋਈ ਕੋਈ ਬੰਦਾ ਸਪੋਰਟ ਕਰਦਾ। ਬਾਕੀ ਇਹ ਵੀਰ ਦੀ ਬਈ ਸਪੋਰਟ ਜ਼ਰੂਰ ਕਰਿਆ ਜੋ। ਤੇ ਬਾਕੀ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਆ ਬਾਈ ਤੇਰਾ।
ਕੋਈ ਗੱਲ ਨਹੀਂ ਬਾਈ, ਆਪਣਾ ਭਰਾ ਜੀ, ਕੋਈ ਇਹਦਾ ਰੁਜ਼ਗਾਰ ਚੱਲ ਜੂ ਯਾਰ ਆਪਣਾ।
ਹਾਂ, ਸਹੀ, ਸਹੀ ਹੈ।
ਬਿਨਾਂ ਥੋੜ੍ਹੇ ਘਣੇ ਨਾ।
ਨਹੀਂ ਨਹੀਂ, ਜ਼ਰੂਰ ਹੈਲਪ ਕਰਨੀ ਚਾਹੀਦੀ।
ਕਰਨੀ ਵੀ ਚਾਹੀਦੀ ਬਈ, ਆਪਾਂ ਤਾਂ ਬਹੁਤ ਕਹਿੰਦੇ ਵੀ ਹਰ ਇੱਕ ਨੂੰ ਕਹਿੰਦੇ ਸਪੋਰਟ ਕਰੋ ਯਾਰ।
ਹਾਂ, ਜਿਹੜਾ ਬੰਦਾ ਮਿਹਨਤ ਕਰਦਾ।
ਬੰਦਾ ਗਰੀਬ ਬੰਦਾ ਮਿਹਨਤ ਕਰਦਾ, ਉਹਨੂੰ ਵੀ ਸਪੋਰਟ ਕਰੋ ਤੇ ਲਾਉਣ ਵਾਲੇ ਨੂੰ ਵੀ ਸਪੋਰਟ ਕਰੋ।
ਜੀ, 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 ਜੀ।
ਕੋਈ 5-7 ਰੁਪਈਆਂ ਪਿੱਛੇ ਨਾ ਕਰੋ, ਬਾਹਲਾ ਫਰਕ ਹੁੰਦਾ ਤਾਂ ਕਰਨ ਨੂੰ ਕਹੋ ਯਾਰ, ਥੋੜ੍ਹੇ ਬਹੁਤੇ।
ਹਾਂ, ਥੋੜ੍ਹੇ ਬਹੁਤੇ ਫਰਕ ਨਾਲ ਚੰਗੀ ਚੀਜ਼ ਤਾਂ ਖਾਓ। ਉਦਣ ਵੀ ਇਹੀ ਗੱਲ ਕੀਤੀ ਸੀ ਵੀ ਬਾਈ ਦੀ ਤੁਹਾਡੀ ਮਿਹਨਤ ਬਾਈ ਦੀ ਵਿਖਾਈ ਸੀ, ਸਾਰੇ ਮਿਹਨਤ ਕਰਦੇ ਆ।
ਕੋਲ ਗਿਆ ਸੀ ਤੂੰ ਤਾਂ ਫਿਰ ਮੈਂ ਮੈਂ ਪਿੰਡ ਨਹੀਂ, ਤੂੰ ਤੇਰਾ ਪਿੰਡ ਨਹੀਂ ਆਉਂਦਾ ਸੀ।
ਨਹੀਂ, ਮੈਨੂੰ ਨਹੀਂ।
ਊਂ ਮੈਂ ਆਉਣਾ ਇੱਥੇ ਤੇ ਪਰ ਮੈਂ ਤੇ ਉੱਥੇ
ਇਹ ਕਹਿੰਦਾ ਵੀ ਊਂ ਮੈਂ ਉੱਥੇ ਵੇਖਿਆ ਸੀ ਪਰ ਊਂ ਨਹੀਂ ਸੀ ਜਾਣਦਾ। ਮੈਂ ਕਿਹਾ ਅੱਜ ਜਣਾ ਦਿੰਨਾ ਵੀ ਜੇ ਕੋਈ ਸਬਜ਼ੀ ਹੋਊਗੀ ਨਾ, ਮੈਂ ਵੀਰ ਨੂੰ ਇਹੀ ਰਾਹ 'ਚ ਕਿਹਾ ਸੀ, ਮੈਂ ਕਿਹਾ ਬਾਈ ਤੋਂ ਸਬਜ਼ੀ ਲੈ ਜਾਇਆ ਕਰ, ਠੀਕ ਆ।
ਕੋਈ ਨਹੀਂ ਬਈ, ਹੋਰ ਵੀ ਹੁੰਦੀ, ਆਪਾਂ ਹੋਰ।
ਹਾਂ, ਉਹੀ ਕਹਿਣਾ ਵੀ ਜੇ ਹੋਰ ਸਬਜ਼ੀ ਵੀ ਹੋਵੇ ਨਾ, ਉਹ ਵੀ ਇੱਥੋਂ ਲੈ ਜਾਇਆ ਕਰੀਂ, ਕੋਈ ਚੱਕਰ ਨਹੀਂ।
ਨਹੀਂ ਤਾਂ ਆਪਾਂ ਕੋਈ ਗੱਲ
ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲ ਚੱਲੀਏ। ਖੁਸ਼ ਆ ਹੁਣ? ਓਕੇ ਰਿਪੋਰਟਾਂ?
ਦੂਜਾ
ਲੈ ਵੀ ਹੁਣ ਬਾਈ ਸਬਜ਼ੀ ਵੇਚਣ ਆਊਗਾ ਤੇ ਜਰੂਰ ਬਾਈ ਕੱਦੂ ਆਪਦਾ ਸਹੀ ਰੇਟ ਜਿਹੜਾ ਵੀ ਮੰਗੂ, ਵਾਜਬ ਹੀ ਮੰਗੂਗਾ ਬਾਈ, ਤੇ ਜਰੂਰ ਸਪੋਰਟ ਕਰਿਓ। ਤੇ ਦੱਬ ਕੇ ਕੰਮ ਖਿੱਚੀ ਆ ਮੇਰਾ ਵੀਰ, ਹੈਂ, ਸਪੋਰਟ ਤੇਰੀ ਫੁੱਲ ਕਰਨਗੇ। ਤੇ ਬਹੁਤ ਬਹੁਤ ਬਾਈ ਉਹਦਾ ਵੀ ਧੰਨਵਾਦ। ਤੇ ਬਾਕੀ ਜਰੂਰ ਤੁਸੀਂ ਸਪੋਰਟ ਕਰਨੀ ਆ ਬਾਈ ਦੀ, ਵਧੀਆ ਕੱਦੂ ਆ ਤੇ ਉਹਦੇ ਘਰ ਦੇ ਕੱਦੂ ਆ, ਤੁਸੀਂ ਅੱਗੇ ਵੀਡੀਓ ਵੇਖੀਆਂ ਹੀ ਆ। ਤੇ ਬਾਕੀ ਜਰੂਰ ਸਪੋਰਟ ਕਰਿਆ ਜੋ ਮੇਰਾ ਵੀਰ।